ਹਲਕਾ ਸਨੌਰ ਦੇ ਵਿਧਾਇਕ harmeet singh pathanmajra ਦੀ ਸਰਕਾਰੀ ਕੋਠੀ ਨੂੰ ਖਾਲੀ ਕਰਾਉਣ ਦੇ ਲਈ ਸਵੇਰ ਤੋਂ ਪੁਲਿਸ ਜਿਹੜੀ ਉਹ ਤਾਇਨਾਤ ਹੈ। ਆ ਪੂਰਾ ਸਮਾਨ ਜਿਹੜਾ ਉਹ ਚੁੱਕਣ ਦੇ ਲਈ ਜਿਹੜੀ ਉਹ ਪੁਲਿਸ ਹੈ, ਪ੍ਰਸ਼ਾਸਨ ਹੈ, ਉਹ ਪਹੁੰਚਿਆ ਹੈ। ਇਸ ਵਕਤ ਵ- ਵੱਡਾ ਪਹਿਰਾ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ, ਵੱਡੀ ਗੱਡੀਆਂ ਜਿਹੜੀਆਂ ਨੇ ਉਹ ਬੁਲਾਈਆਂ ਗਈਆਂ ਨੇ, ਜਿਸ ਦੇ ਵਿੱਚ ਪੂਰਾ ਸਮਾਨ ਜਿਹੜਾ ਉਹ ਸ਼ਿਫਟ ਕੀਤਾ ਜਾਣਾ ਹੈ। ਸਰਕਾਰੀ ਕੋਠੀ ਨੂੰ ਖਾਲੀ ਕਰਾਉਣ ਨੂੰ ਲੈ ਕੇ ਅ, ਪਹਿਲਾਂ ਵੀ ਨੋਟਿਸ ਜਿਹੜਾ ਹੈ ਉਹ harmeet singh pathanmajra ਨੂੰ ਆਇਆ ਸੀ, ਟੀਮ ਜਿਹੜੀਆਂ ਪਹੁੰਚੀਆਂ ਸੀ ਤੇ ਇਸ ਸਮੇਂ ਅ, ਜੋ ਅ, ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਅੰਦਰ ਮੌਜੂਦ ਨੇ, ਐਸਡੀਐਮ ਜਿਹੜੇ ਨੇ ਉਹ ਅੰਦਰ ਮੌਜੂਦ ਨੇ, ਜਿਸ ਕੋਠੀ ਨੂੰ ਖਾਲੀ ਕਰਾਇਆ ਜਾ ਰਿਹਾ। ਪੁਲਿਸ ਦਾ ਵੱਡਾ ਬਲ ਜਿਹੜਾ ਉਹ ਤੁਹਾਨੂੰ ਅੰਦਰ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆਏਗਾ ਕਿ ਜਦੋਂ ਅ, ਤਮਾਮ ਅ, harmeet singh pathanmajra ਦੀ ਲੀਗਲ ਟੀਮ ਜਿਹੜੀ ਹੈ ਉਹ ਮੌਜੂਦ ਹੈ ਔਰ ਦੂਸਰੇ ਪਾਸੇ harmeet singh pathanmajra ਫੇਸਬੁੱਕ ਉੱਤੇ ਲਾਈਵ ਹੁੰਦੇ ਨੇ ਔਰ ਇਹ ਕਹਿੰਦੇ ਨੇ ਕਿ ਮੇਰੇ ਨਾਲ ਧੱਕਾ ਹੋ ਰਿਹਾ, ਮੇਰੇ ਸਮਰਥਕਾਂ ਨੂੰ ਅ, ਜਿਹੜੀ ਹੈ ਉਹ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਜਿਹੜੀ ਉਹ harmeet singh pathanmajra ਵੱਲੋਂ ਕੀਤੀ ਗਈ ਸੀ ਕਿ ਪਰਿਵਾਰ ਨਾਲ ਧੱਕਾ ਹੋ ਰਿਹਾ ਔਰ ਦੂਸਰੀ ਪਾਰਟੀਆਂ ਨੂੰ ਵੀ ਇਹ ਅਪੀਲ ਸੀ ਕਿ ਭਾਵੇਂ ਉਹ ਅਕਾਲੀ ਹੋਵੇ, ਭਾਵੇਂ ਉਹ ਕਾਂਗਰਸੀ ਹੋਵੇ, ਕਿ ਜਿਹੜਾ ਮੇਰੇ ਨਾਲ ਖੜ ਸਕੇ ਉਹ ਜ਼ਰੂਰ ਮੇਰੀ ਕੋਠੀ ਦੇ ਬਾਹਰ ਪਹੁੰਚੇ ਔਰ ਮੇਰੇ ਪਰਿਵਾਰ ਨਾਲ ਜਿਹੜਾ ਧੱਕਾ ਹੋ ਰਿਹਾ ਉਸ ਦਾ ਅ, ਜਿਹੜਾ ਉਹ ਕਿਤੇ ਨਾ ਕਿਤੇ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਦਿੱਤਾ ਜਾਵੇ। ਦੂਸਰੇ ਅ, ਤਰਫ ਮੁੱਖ ਮੰਤਰੀ ਪੰਜਾਬ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲਿੱਤਾ ਤੇ ਕਿਹਾ ਰਿਸ਼ਤੇਦਾਰੀ ਅ, ਜਿਹੜੀ ਆ ਉਹ ਮੁੱਖ ਮੰਤਰੀ ਪੰਜਾਬ ਦੇ ਨਾਲ ਰਹੀ ਹੈ, ਪਰ ਰਿਸ਼ਤੇਦਾਰੀ ਕਿੱਥੇ ਵੀ ਨਿਭਾਉਂਦੇ ਹੋਏ ਅ, ਜਿਹੜੇ ਮੁੱਖ ਮੰਤਰੀ ਨੇ ਉਹ ਨਜ਼ਰ ਨਹੀਂ ਆ ਰਹੇ। ਹਾਲਾਂਕਿ ਬਿਮਾਰ ਪਤਨੀ ਨੂੰ ਦਾ ਹਵਾਲਾ ਵੀ ਜਿਹੜਾ ਉਹ ਦਿੱਤਾ ਹੈ, ਬਿਮਾਰ ਭੈਣ ਦਾ ਹਵਾਲਾ ਜਿਹੜਾ ਹੈ ਉਹ ਇਸ ਲਾਈਵ ਦੇ ਵਿੱਚ ਦਿੱਤਾ ਹੈ ਕਿ ਮੇਰੇ ਪਰਿਵਾਰਕ ਮੈਂਬਰ ਜਿਹੜੇ ਕੁਝ ਬਿਮਾਰ ਨੇ ਤਾਂ ਉਹਨਾਂ ਨੂੰ ਵੀ ਜ਼ਬਰਦਸਤੀ ਇਸ ਕੋਠੀ ਤੋਂ ਹਟਾਇਆ ਜਾ ਰਿਹਾ। ਪਰ ਦੂਸਰੇ ਪਾਸੇ ਪੁਲਿਸ ਇਹ ਕਹਿ ਰਹੀ ਹੈ ਕਿ ਅਸੀਂ ਕੋਰਟ ਦੇ ਆਦੇਸ਼ਾਂ ਦੇ ਉੱਪਰ, ਆਰਡਰਾਂ ਦੇ ਉੱਪਰ ਜਿਹੜੇ ਇਸ ਕੋਠੀ ਨੂੰ ਖਾਲੀ ਕਰਾਉਣ ਦੇ ਲਈ ਪਹੁੰਚੇ ਹਾਂ। ਤਾਂ ਇਹ ਤਸਵੀਰਾਂ ਨੇ ਜਦੋਂ ਤੁਸੀਂ ਵੇਖ ਸਕਦੇ ਹੋ ਕਿ ਇਸ ਅ, ਜਿਹੜੀ ਅ, ਵੱਡੀ ਆਈਸਰ ਗੱਡੀ ਦੇ ਉੱਪਰ ਅ, ਜਿਹੜਾ ਪੂਰਾ ਸਮਾਨ ਹੈ ਘਰ ਦਾ ਉਹ ਜਾਣਾ ਹੈ। ਇੱਕ ਗੱਡੀ ਅੰਦਰ ਖੜ- ਖੜੀ ਹੈ, ਇੱਕ ਗੱਡੀ ਇਹ ਖੜੀ ਹੈ ਔਰ ਐਂਬੂਲੈਂਸ ਦੀਆਂ ਅ, ਜਿਹੜੀਆਂ ਅ, ਐਂਬੂਲੈਂਸ ਦੇ ਨਾਲ ਮੈਡੀਕਲ ਟੀਮਾਂ ਜਿਹੜੀਆਂ ਨੇ ਉਹ ਵੀ ਪਹੁੰਚੀਆਂ ਨੇ, ਕਿਉਂਕਿ ਇੱਕ ਦੱਸਿਆ ਜਾ ਰਿਹਾ ਕਿ ਇੱਕ ਮਰੀਜ਼ ਵੀ ਅ, ਜਿਹੜੇ ਉਹਨਾਂ ਦੇ, ਅ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਹੈਗੇ ਨੇ ਜੋ- ਜੋ ਅੰਦਰ ਮੌਜੂਦ ਨੇ ਔਰ ਜਿਨ੍ਹਾਂ ਦੀ ਤਸਵੀਰ ਜਿਹੜੀ ਹੈ ਉਹ ਅ, ਅ, ਐਂਬੂਲੈਂਸ ਜਿਹੜੀ ਹੈ ਕੁਛ ਹੀ ਦੇਰ ਪਹਿਲਾਂ ਇੱਥੋਂ ਨਿਕਲੀ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਇਸ ਕੋਠੀ ਨੂੰ ਜਿਹੜਾ ਉਹ ਖਾਲੀ ਕਰਾਇਆ ਜਾਵੇਗਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦਾ ਅ, ਵੱਡਾ ਪਹਿਰਾ ਇਸ ਵਕਤ harmeet singh pathanmajra ਦੇ ਘਰ ਦੇ ਬਾਹਰ ਲੱਗਿਆ ਹੋਇਆ, ਕੋਠੀ ਨੂੰ ਖਾਲੀ ਕਰਾਇਆ ਜਾ ਰਿਹਾ। harmeet singh pathanmajra ਕਹਿ ਰਹੇ ਨੇ ਕਿ ਮੇਰੀ ਭੈਣ ਅੰਦਰ ਨੇ, ਕੁਝ ਬਿਮਾਰੀ ਜਿਹੜੀ ਉਹਨਾਂ ਨੂੰ ਹੈਗੀ ਹੈ ਤਾਂ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਇੱਥੋਂ ਜਿਹੜਾ ਉਹ ਲਿਜਾਇਆ ਜਾ ਰਿਹਾ ਹੈਗਾ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਲੀਗਲ ਟੀਮ ਹੈ ਉਹ ਵੀ harmeet singh pathanmajra ਦੀ ਅੰਦਰ ਮੌਜੂਦ ਹੈ, ਉਹਨਾਂ ਦੇ ਵਕੀਲ ਜਿਹੜੇ ਨੇ ਉਹ ਵੀ ਮੌਜੂਦ ਹੈ, ਪਰਿਵਾਰਕ ਮੈਂਬਰ ਮੌਜੂਦ ਨੇ ਔਰ ਉਹ ਕਹਿ ਰਹੇ ਨੇ ਕਿ ਪੰਜਾਬ ਦੇ ਹੱਕ ਦੇ ਵਿੱਚ ਬੋਲਣਾ ਇਹ ਮੈਨੂੰ ਮਹਿੰਗਾ ਪਿਆ ਹੈ। ਜਦੋਂ ਪੰਜਾਬ ਦੀ ਸਰਕਾਰ ਦੇ ਖਿਲਾਫ ਮੈਂ ਬੋਲਿਆ ਤਾਂ ਉਸ ਦਾ ਇਹ ਅ, ਜਿਹੜਾ ਖਾਮਿਆਜਾ ਹੈ ਉਹ ਮੈਨੂੰ ਭੁਗਤਣਾ ਪੈ ਰਿਹਾ। ਇਹ ਤਸਵੀਰ ਹੈ ਅ, ਜੋ harmeet singh pathanmajra ਦੇ ਘਰ ਦੇ ਬਾਹਰ ਇਹ ਪੁਲਿਸ ਦਾ ਵੱਡਾ ਪਹਿਰਾ ਹੈ, ਇਸ ਸਰਕਾਰੀ ਕੋਠੀ ਨੂੰ ਖਾਲੀ ਕਰਾਇਆ ਜਾ ਰਿਹਾ। ਹਾਲਾਂਕਿ ਮੁਸ- ਪੁਲਿਸ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਇਸ ਕੋਠੀ ਨੂੰ ਖਾਲੀ ਕਰਾਉਣ ਨੂੰ ਲੈ ਕੇ ਕੋਰਟ ਦੇ ਆਰਡਰ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਨੋਟਿਸ ਜਿਹੜਾ ਉਸ ਕੋਠੀ ਨੂੰ ਆਇਆ ਸੀ ਤੋਂ ਜਿਸ ਨੂੰ ਲੈ ਕੇ ਚੈਲੰਜ ਜਿਹੜਾ ਉਹ ਕੋਰਟ ਦੇ ਵਿੱਚ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਅੱਜ ਇਹ ਕਿਹਾ ਗਿਆ ਕਿ ਇਹ ਨੋਟਿਸ ਜਿਹੜਾ ਉਸ ਦੇ ਤਹਿਤ, ਕੋਰਟ ਦੇ ਆਰਡਰਾਂ ਦੇ ਤਹਿਤ ਜਿਹੜਾ ਇਸ ਕੋਠੀ ਨੂੰ ਖਾਲੀ ਕਰਾਇਆ ਜਾ ਰਿਹਾ। ਪਰ ਦੂਸਰੇ ਪਾਸੇ harmeet singh pathanmajra ਇਹ ਆਖ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਲੈ ਕੇ ਲੀਗਲ ਜਿਹੜੀ ਉਹ ਲੜਾਈ ਕੀਤੀ ਜਾਏਗੀ ਕਿ ਇੱਕ ਮੌਜੂਦਾ ਵਿਧਾਇਕ ਦੀ ਕੋਠੀ ਕਿਉਂ ਖਾਲੀ ਜਿਹੜੀ ਉਹ ਕਰਾਈ ਜਾ ਰਹੀ ਹੈ, ਜਿਸ ਦਾ ਅਧਿਕਾਰ ਹੈ। ਇਹ ਸਿੱਧੇ ਤੌਰ ਦੇ ਉੱਪਰ harmeet singh pathanmajra ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਇਸ ਵਕਤ ਫੋਨ ਲਾਈਨ ਤੇ harmeet singh pathanmajra ਵਿਧਾਇਕ ਸਾਡੇ ਨਾਲ ਮੌਜੂਦ ਨੇ। ਪਠਾਣਮਾਜਰਾ ਸਾਹਿਬ, ਕੀ ਕਹਿਣਾ ਤੁਹਾਡਾ, ਕਿਉਂਕਿ ਕੋਠੀ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਹੈ, ਕੀ ਕੁਝ ਕਹਿਣਾ ਤੁਹਾਡਾ?
ਬਸ ਧੱਕਾ ਕਰ ਰਹੀ ਆ ਸਰਕਾਰ, ਦਿੱਲੀ ਵਾਲੇ ਧੱਕਾ ਕਰ ਰਹੇ ਪੂਰਾ ਜਿੰਨਾ ਉਹਨਾਂ ਤੋਂ ਹੋ ਸਕਦਾ। ਆਪ ਅੱਜ ਕੇਜਰੀਵਾਲ ਕਪੂਰਥਲਾ ਹਾਊਸ ਜਿਹੜਾ ਪੰਜਾਬ ਦੀ ਪ੍ਰਾਪਰਟੀ ਆ ਪੰਜਾਬ ਸਰਕਾਰ ਦੀ, ਉਹਨੂੰ ਸਾਲ ਤੋਂ ਉੱਤੇ ਹੋ ਗਿਆ ਜਦੋਂ ਦੀ ਦਿੱਲੀ ਸਰਕਾਰ ਇਹਨਾਂ ਦੀ ਗਈ ਆ, ਉਹਦੇ 'ਚ ਬੈਠਾ ਆ। ਉਹ ਕਿਹੜੇ ਕਿਹੜੇ ਸੰਵਿਧਾਨਿਕ ਅਹੁਦੇ ਨਾਲ ਬੈਠਾ ਆ। ਪਲੱਸ ਰਣਜੋਧ ਹੜਾਣਾ ਪੀਆਰਟੀਸੀ ਦਾ ਚੇਅਰਮੈਨ ਸੀ, ਚਲੋ ਆਪਾਂ ਕਹਿੰਦੇ ਵੀ ਚੇਅਰਮੈਨ ਨੂੰ ਮਿਲਦੀ ਕੋਠੀ ਮਿਲ ਗਈ।
ਹੂੰ
ਅੱਜ ਉਹਨੇ ਕੋਠੀ ਅਹੁਦਾ ਗਏ ਨੂੰ ਬੜੇ ਦਿਨ ਹੋ ਗਏ ਆ, ਸਰਕਾਰ ਨੂੰ ਉਹ ਕਿਉਂ ਨਹੀਂ ਦਿਸਦਾ?
ਹੂੰ
ਉਹਦੇ 'ਚ ਮੀਟਿੰਗਾਂ ਵੀ ਕਰਦਾ, ਉਹਦੇ 'ਚ ਜਿਹੜਾ ਗਤੀਆਂ ਵਧੀਆ ਵੀ ਕਰਦਾ ਸਿਆਸਤ ਦੀਆਂ, ਉਹ ਕਿਉਂ ਨਹੀਂ ਸਰਕਾਰ ਨੂੰ ਦਿਸ ਰਹੀ?
ਹੂੰ ਹੂੰ
ਮੈਨੂੰ ਸਰਕਾਰ ਦਬਾਉਣਾ ਚਾਹੁੰਦੀ ਆ, ਨਾ ਮੈਂ ਅੱਜ ਦਬਾ, ਨਾ ਮੈਂ ਦਬਾ ਕੱਲ।
ਹੂੰ
ਮੈਂ ਆਪਣੇ ਪੰਜਾਬ ਦੀ, ਆਪਣੇ ਹਲਕੇ ਦੀ ਗੱਲ ਕਰਦਾ ਰਹਾ, ਕਰਦਾ ਰਹੂੰਗਾ ਮੈਂ। ਇਹ ਦਿਮਾਗ 'ਚ ਵਹਿਮ ਆ ਲਾਲਾ ਜੀ ਦੇ ਵੀ ਮੈਨੂੰ ਦਬਾ ਲੈਣਗੇ।
ਪਰ ਪਠਾਣਮਾਜਰਾ ਸਾਹਿਬ, ਪੁਲਿਸ ਤੇ ਇਹ ਕਹਿੰਦੀ ਹੈ ਨਾ ਕਿ ਅਸੀਂ ਕੋਰਟ ਦੇ ਆਰਡਰ ਲੈ ਕੇ ਆਏ ਹਾਂ, ਪਹਿਲਾਂ ਨੋਟਿਸ ਭੇਜਿਆ, ਫਿਰ ਆਰਡਰ ਲੈ ਕੇ ਆਏ।
ਕੋਰਟ ਦਾ ਕੋਈ ਆਰਡਰ ਹੀ ਨਹੀਂ, ਮੇਰੀ ਤੇ ਤਰੀਕ ਹੈ ਅੱਜ ਕੋਰਟ 'ਚ।
ਹੂੰ
ਅੱਜ ਡੀਸੀ ਦਫ਼ਤਰ, ਐਸਡੀਐਮ ਦਫ਼ਤਰ ਮੇਰਾ ਕੇਸ ਚੱਲਦਾ ਆ, ਉਹਦੀ ਜਦੋਂ ਅੱਜ ਡੇਟ ਆ, ਅਜੇ ਉਸ ਤੋਂ ਬਿਨਾਂ ਹੀ ਇਹਨਾਂ ਡਿਸੀਜਨ ਲੈ ਲਿਆ।
ਹੂੰ
ਕੋਈ ਬੰਦਾ ਕਿਰਾਏਦਾਰ ਆ, ਕੋਈ ਆਪਾਂ ਆਪਣੀ ਪ੍ਰਾਪਰਟੀ ਵੀ ਕਿਸੇ ਨੂੰ ਕਿਰਾਏ ਤੇ ਦਿੰਦੇ, ਉਹਨੂੰ ਵੀ ਆਪਾਂ ਟਾਈਮ ਦਿੰਦੇ ਆ।
ਹੂੰ
ਇਹ ਤਾਂ ਹੁੰਦਾ ਨਹੀਂ ਵੀ ਆਪਾਂ ਆਣ ਕੇ ਬਾਹਰ ਲਿਆ ਕੇ ਗੱਡੀਆਂ ਤੇ ਆਖਣਾ ਵੀ ਚਲੋ ਬਾਹਰ। ਮੇਰੀ ਭੈਣ ਦਾ, ਮੇਰੀ ਸਿਸਟਰ ਦਾ ਆਪਰੇਸ਼ਨ ਹੋਇਆ, ਉਹ ਅੰਦਰ ਆ, ਅਜੇ ਤਿੰਨ ਦਿਨ ਹੋਇਆ ਉਹਨੂੰ, ਬਹੁਤ ਵੱਡਾ ਆਪਰੇਸ਼ਨ ਹੋਇਆ, ਘਰੇ ਨੇ ਉਹ।
ਹੂੰ ਹੂੰ
ਉਹਨੂੰ ਵੀ ਹੁਣ ਐਂਬੂਲੈਂਸ 'ਚ ਸਾਨੂੰ ਲੈ ਕੇ ਸ਼ਿਫਟ ਕਰਨਾ ਪੈਣਾ ਆ।
ਜੀ, ਤੁਹਾਡੇ ਕੋਲ ਕੌਣ ਕੌਣ ਤੁਹਾਡੇ ਪਰਿਵਾਰ ਦਾ ਵਿਅਕਤੀ ਜਿਹੜਾ ਉਹ ਘਰ ਦੇ ਵਿੱਚ ਮੌਜੂਦ ਹੈ ਇਸ ਵਕਤ?
ਠੀਕ ਹੈ ਕਿ ਨਹੀਂ? ਵੀ ਧੱਕਾ ਕਰ ਰਹੀ। ਮੇਰੀ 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 ਭੈਣ ਆ, ਮੇਰੀ ਵਾਈਫ ਆ, ਮੇਰੀ ਭੂਆ ਜੀ ਆ, ਤੇ ਚਲੋ ਗੁਲਡੀ ਬੱਚੇ ਮੇਰੇ ਦੂਜੇ ਗਏ ਆ ਵਿਆਹ ਤੇ, ਹਨਾ।
ਹੂੰ
ਤੇ ਜਿਹੜਾ ਬਾਕੀ ਸਾਡੇ ਪਰਿਵਾਰ ਦੇ ਨੌਕਰ ਚਾਕਰ ਆ, ਤੇ ਬ੍ਰਦਰ ਆ, ਤੇ ਭਤੀਜਾ ਮੇਰਾ ਛੋਟਾ ਇੱਥੇ ਪੜ੍ਹਦਾ ਉਹ ਸਿਵਲ ਲਾਈਨ ਸਕੂਲ 'ਚ, ਉਹ ਨੇ।
ਹੂੰ ਠੀਕ ਹੈ।
ਹੁਣ ਉਹ ਸਿਸਟਰ ਦਾ ਆਪਰੇਸ਼ਨ ਹੋਇਆ ਤਾਂ ਉਹ ਆਂਦੇ ਵੀ ਸਾਨੂੰ ਤੇ ਖਾਲੀ ਕਰਨ ਤੇ ਹੁਕਮ ਆ, ਦਿੱਲੀ ਵਾਲਿਆਂ ਨੇ ਕਿਹਾ ਵੀ ਖਾਲੀ ਕਰਾ ਕੇ ਸਾਨੂੰ ਰਿਪੋਰਟ ਕਰੋ।
ਹੂੰ
ਤੇ ਉਹ ਧੱਕਾ ਉਹਦਾ ਉਹਦੇ ਉਹਦੇ ਦਿਮਾਗ 'ਚ ਆ ਵੀ ਮੈਨੂੰ ਸੁਨਾਹ ਆਇਆ ਸੀ ਪਿੱਛੇ ਜੇ ਵੀ ਜੇ ਮਾਫੀ ਮੰਗ ਲੈਂਦਾ ਆ ਤੇ ਅਸੀਂ ਸਾਰਾ ਕੁਝ ਬਹਾਲ ਕਰ ਦਾਂਗੇ।
ਹੂੰ
ਮੈਂ ਕਿਹਾ ਮੈਂ ਨਾ ਗਲਤੀ ਕੀਤੀ ਆ, ਨਾ ਮੈਂ ਮਾਫੀ।
ਕਿਹਦਾ ਕਿਹਦਾ ਸੁਨੇਹਾ ਆਇਆ ਸੀਗਾ ਜੀ ਕਿ ਮਾਫੀ ਮੰਗ ਲਓ? ਕਿਹਦਾ ਸੁਨੇਹਾ ਆਇਆ ਸੀਗਾ?
ਕੇਜ ਕੇਜਰੀਵਾਲ ਹੋਣਾ ਦਾ, ਕੇਜਰੀਵਾਲ ਹੋਣਾ ਦਾ।
ਹੂੰ
ਤੇ ਵੀ ਜੇ ਮਾਫੀ ਮੰਗ ਲੇ, ਮਾਫੀ ਮੰਗ ਕੇ ਇੱਥੇ ਪਾ ਦੇ ਤੇ ਅਸੀਂ ਸਾਰਾ ਕੁਝ ਉਹਨੂੰ ਵਾਪਸ ਦੇ ਦਿਆਂਗੇ। ਮੈਂ ਕਿਹਾ ਨਾ ਮੈਂ ਅੱਜ ਗਲਤੀ ਕੀਤੀ, ਨਾ ਮੈਂ ਅੱਜ ਮਾਫੀ ਮੰਗਾ, ਨਾ ਮੈਂ ਮੰਗਾ ਕੱਲ।
ਪਰ ਪਠਾਣਮਾਜਰਾ ਸਾਹਿਬ, ਲੱਗਦਾ ਨਹੀਂ ਕਿ ਜੇਕਰ ਤੁਸੀਂ ਆਪਣੇ ਆਪ ਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਦਿੱਤੇ ਦੇ ਦਿੰਦੇ ਜਾਂ ਪੁਲਿਸ ਦੇ ਹਵਾਲੇ ਕਰ ਦਿੰਦੇ ਤੇ ਸ਼ਾਇਦ ਕਿਤੇ ਨਾ ਕਿਤੇ ਕਾਨੂੰਨ ਤੁਹਾਡਾ ਸਾਥ ਦੇ ਦਿੰਦਾ, ਕੋਰਟ ਕਚਹਿਰੀਆਂ ਨੇ ਉਹ ਸਾਥ ਦੇ ਦਿੰਦੀਆਂ।
ਮੈਨੂੰ ਇਹੋ ਜਿਹੇ ਅਹੁਦੇ ਦੀ ਲੋੜ ਨਹੀਂ ਜਿਹੜਾ ਗਰੀਬ ਕੋਲ ਨਾ ਮਿਲਦਾ ਹੋਵੇ। ਇਹਨਾਂ ਨੇ ਪਰ ਮੈਂ ਮੈਂ ਮੇਰੀ ਜ਼ਮਾਨਤ, ਮੈਨੂੰ ਕੋਰਟ ਤੇ ਭਰੋਸਾ ਹੈ, ਜ਼ਮਾਨਤ ਮੇਰੀ ਹੋ ਜਾਣੀ ਹੈ। ਜਿੱਦਣ ਮੈਂ ਇੱਥੇ ਆਇਆ ਤੁਸੀਂ ਫੇਰ ਵੇਖਿਓ ਕੀ ਕਰਦੇ ਇਹਨਾਂ, ਫੇਰ ਆਪਣੀਆਂ ਗੰਦੀਆਂ ਹਰਕਤਾਂ ਕਰਨੀਆਂ, ਮੇਰੇ ਤੇ ਪਰਚੇ ਕਰਾਉਣਗੇ, ਕਿਸੇ ਨਾ ਕਿਸੇ ਚ ਜਾਇਜ਼ ਨਜਾਇਜ਼ ਫਸਾਉਣਗੇ।
ਹੂੰ
ਮੇਰੇ ਕੁੱਤੇ ਪੁੱਛਦੇ ਫਿਰਦੇ ਆ, ਮੇਰੀਆਂ ਮੱਝਾਂ ਗਾਵਾਂ ਜਿਹੜੀਆਂ ਮੇਰੇ ਬਜ਼ੁਰਗਾਂ ਤੋਂ ਟਾਈਮ ਅਸੀਂ ਰੱਖਦੇ ਆਉਂਦੇ ਆ, ਹਰ ਇੱਕ ਜੱਟ ਜ਼ਿਮੀਂਦਾਰ ਰੱਖਦਾ, ਮੱਝਾਂ ਕਿੰਨੀਆਂ, ਗਾਵਾਂ ਕਿੰਨੀਆਂ, ਕੁੱਤੇ ਕਿੰਨੇ ਆ, ਘੋੜੀਆਂ ਕਿੰਨੀਆਂ ਆ।
ਹੂੰ
ਜਿਹੜੇ ਇੱਥੋਂ ਤੱਕ ਨੀਚ ਹਰਕਤਾਂ ਤੇ ਉਤਰ ਆਈ ਹੋਵੇ ਸਰਕਾਰ, ਉਹ ਤੋਂ ਤੁਸੀਂ ਕੀ ਆਸ ਰੱਖਦੇ ਹੋ ਵੀ ਤੁਹਾਨੂੰ ਕੀ ਇਨਸਾਫ ਦੇਣਗੇ ਉਹ?
ਹੂੰ ਹੁਣ ਫਿਰ ਤੁਹਾਡਾ ਅਗਲਾ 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 ਕਦਮ ਕੀ ਰਹਿਣ ਵਾਲਾ ਹੈ?
ਇਹਨਾਂ ਤੇ ਜਾਇਜ਼ ਨਜਾਇਜ਼ ਝੂਠਾ ਸੱਚਾ ਬਣਾਉਣਗੇ ਹੀ।
ਅਗਲਾ ਕਦਮ ਕੀ ਰਹਿਣ ਵਾਲਾ ਪਠਾਣਮਾਜਰਾ ਸਾਹਿਬ?
ਅਗਲਾ ਕਦਮ ਮੈਂ ਆਪਣੇ ਜਿੱਦਣ ਮੇਰੀਆਂ ਜ਼ਮਾਨਤਾਂ ਹੋ ਗਈਆਂ ਹਲਕੇ ਚਾਹੂੰਗਾ, ਜੋ ਮੇਰੇ ਹਲਕੇ ਦੇ ਲੋਕ ਕਹਿਣਗੇ ਉਹ ਅਸੀਂ ਕਰਾਂਗੇ।
ਹੂੰ
ਜਿਵੇਂ ਕਹਿਣਗੇ ਆਜ਼ਾਦ ਲੜਨਾ ਆਜ਼ਾਦ ਲੜੂੰਗਾ, ਕਿਸੇ ਪਾਰਟੀ ਵੱਲੋਂ ਕਹਿਣਗੇ ਪਾਰਟੀ ਵੱਲੋਂ ਲੜੂੰਗਾ ਤੇ ਆਪਦੇ ਲੋਕਾਂ ਦੇ ਵਿੱਚ ਰਹੂੰਗਾ।
ਹੂੰ
ਪੰਜਾਬ ਦੀ ਅੱਜ ਵੀ ਗੱਲ ਕਰਦਾ, ਕੱਲ ਵੀ ਕਰਦਾ ਰਹੂੰਗਾ, ਹਲਕੇ ਦੀ ਗੱਲ ਅੱਜ ਵੀ ਕਰਦਾ, ਕੱਲ ਵੀ ਕਰਦਾ ਰਹੂੰਗਾ।
ਹੂੰ
ਨਾ ਇਹਨਾਂ ਤੋਂ ਮੈਂ ਅੱਜ ਦਵਾਂ, ਨਾ ਮੈਂ ਦਵਾਂ ਕੱਲ।
ਹੂੰ
ਬਾਬੇ ਬੁੱਢੇ ਦਾ ਚੇਲਾ ਆ, ਠੀਕ ਹੈ ਕਿ ਨਹੀਂ?
ਹੂੰ
ਇਹਦੇ ਜਿਹੜੇ ਅਹੁਦੇ ਆਦੇ ਆ, ਇਹ ਤੇ ਲੋਕਾਂ ਦੀ ਦੇਣ ਆ। ਅੱਜ ਸਾਲ ਛੇ ਮਹੀਨੇ ਦਾ ਮੈਂ ਰਹਿ ਕੇ, ਇਹ ਵੀ ਕੋਰਟ ਕਚਹਿਰੀ ਜੇ ਵੀ ਜਾਊਗਾ, ਇਹ ਵੀ ਜਾਊਗਾ।
ਕੋਰਟ ਕਚਹਿਰੀ ਦੇ ਵਿੱਚ ਜਾਏਗਾ ਜੀ ਮਾਮਲਾ, ਇਹ ਜਾਏਗਾ ਕਿਉਂਕਿ ਪਹਿਲਾਂ ਲਗਾਤਾਰ ਕੋਰਟ ਕਚਹਿਰੀ ਦੇ ਵਿੱਚ। ਹੂੰ।
ਮੈਂ ਇੱਕ